ਕਾਰਡਿਕ ਦੀ ਗੱਲ ਕਰ ਰਹੇ ਹੋ ਜੀ, ਹਾਰਟ ਵਾਲੀ?
ਪ੍ਰੋਬ ਹੈ, ਜਿਹਦੇ ਨਾਲ ਵੱਡੇ ਟਿਊਮਰ ਨੂੰ ਆਪਾਂ ਫਰੀਜ਼ ਕਰਕੇ ਵੱਡਾ ਪੀਸ ਆ ਜਾਂਦਾ, ਉਹ ਉੱਥੇ ਫੈਸਿਲਿਟੀਜ਼ ਹੈ। ਰੈਸਪੀਰੇਟਰੀ ICU first time Amritsar, ਜਿਹੜਾ ਅਸੀਂ ਡੈਡੀਕੇਟਡਲੀ ਰੈਸਪੀਰੇਟਰੀ ਪੇਸ਼ੈਂਟਸ ਲਈ ਉੱਥੇ ਅਲੱਗ 6 ਬੈੱਡ ਦਾ ICU ਹੈ, ਤੇ ਫੈਸਿਲਿਟੀਜ਼ ਅਸੀਂ ਉੱਥੇ ਰੈਸਪੀਰੇਟਰੀ ICU ਦੇ ਰਹੇ ਹਾਂ। ਇਹਦੇ ਬ੍ਰੌਂਕੋਸਕੋਪੀ ਦਾ ਇਹ ਹੈ, ਬ੍ਰੌਂਕੋਸਕੋਪੀ ਜਦੋਂ ਆਪਾਂ ਸਾਹ ਵਾਲੀ ਨਲਕੀ ਦੇ ਅੰਦਰੋਂ ਤਾਂ ਸੈਂਪਲ ਬਹੁਤ ਵਧੀਆ ਆ ਜਾਂਦਾ ਸੀ, ਪਰ ਸਾਹ ਵਾਲੀ ਨਲਕੀ ਦੇ ਜੇ ਬਾਹਰ ਗਿਲਟੀਆਂ ਵਗੈਰਾ ਪਈਆਂ ਹੋਈਆਂ, ਉਹਦੇ 'ਚ ਓਨਾ ਰਿਜ਼ਲਟ ਨਹੀਂ ਵਧੀਆ ਮਿਲਦਾ ਸੀ।
ਐਡਵਾਂਸਮੈਂਟ ਕੀਤਾ।
ਜਦੋਂ ਅੱਗੇ ਅਲਟਰਾਸਾਊਂਡ ਲੱਗਿਆ ਹੋਇਆ, ਉਹਦੇ ਨਾਲ ਆਪਾਂ ਦੇਖ ਕੇ ਗਿਲਟੀ ਉਸ ਜਗ੍ਹਾ ਮਾਰਦੇ ਹਾਂ ਤਾਂ ਯੀਲਡ ਦੇ ਕਿਤੇ ਹਾਈ ਚਾਂਸ ਹੋ ਜਾਂਦੇ ਆ। 90-95% ਚਾਂਸ ਹੈ ਵੀ ਆਪਾਂ ਨੂੰ ਕੋਈ ਡਾਇਗਨੋਸਿਸ ਮਿਲ ਜਾਏ। ਪਹਿਲਾਂ ਉਹ ਉਹਨਾਂ 50-60% ਤੇ ਮਿਲਦਾ ਸੀਗਾ ਆਨਸਰ।
ਸੋ ਹੁਣ ਜੋ ਜਿੰਨੀ ਐਕੂਰੇਸੀ ਵੱਧ ਗਈ ਹੈ
ਹਾਂ, ਐਕੂਰੇਸੀ ਵੱਧ ਗਈ ਹੈ ਡਾਇਗਨੋਸਿਸ।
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 ਸੋ ਇਹਦੇ ਵਿੱਚ
ਇੱਕ ਸਰ, ਲੋਕਾਂ ਨੂੰ ਜਿਸ ਤਰ੍ਹਾਂ ਗੈਸ ਦੀ ਪ੍ਰੋਬਲਮ ਹੁੰਦੀ ਆ, ਹਨਾ, ਤੇ ਕੁਝ ਕੇਸ ਇਹੋ ਜਿਹੇ ਹੁੰਦੇ ਆ ਜਿਹਦੇ ਵਿੱਚ ਹਾਰਟ ਅਟੈਕ ਹੁੰਦਾ, ਉਹ ਗੈਸ ਪ੍ਰੋਬਲਮ ਸਮਝ ਕੇ ਮੈਡੀਸਨ ਲੈ ਲੈਂਦੇ ਆ। ਤੇ ਉਹਦੇ ਵਿੱਚ ਕੀ ਸੁਜੈਸਟ ਕਰਦੇ ਹੋ ਕਿ ਇਹਨਾਂ ਨੂੰ ਗੈਸਟ੍ਰਿਕ ਪ੍ਰੋਬਲਮ ਵਿੱਚ ਮੈਡੀਸਨ ਇਨੋ ਵਗੈਰਾ ਜਿਸ ਤਰ੍ਹਾਂ ਯੂਜ਼ ਕਰ ਲੈਂਦੇ ਆ, ਇਨੋ ਲੈ ਕੇ ਬਾਅਦ 'ਚ ਪਤਾ ਲੱਗਦਾ ਕਿ ਕੇਸ ਹੱਥੋਂ ਨਿਕਲ ਗਿਆ, ਹਾਰਟ ਅਟੈਕ ਕਰਕੇ ਬੰਦਾ ਨਿਕਲ ਗਿਆ। ਉਹਨਾਂ ਲੋਕਾਂ ਨੂੰ ਤੁਸੀਂ ਕੀ ਸੁਜੈਸਟ ਕਰਦੇ ਹੋ?
ਮੈਂ ਡਾਕਟਰ ਯਾਦਵਿੰਦਰ ਹੈ, ਅਮਨਦੀਪ ਹਸਪੀਟਲ ਦੇ ਵਿੱਚ, ਅਮਨਦੀਪ ਮੈਡੀਸਿਟੀ ਵਿੱਚ ਕੰਸਲਟੈਂਟ ਕਾਰਡੀਓਲੋਜਿਸਟ ਤੇ ਡਾਇਰੈਕਟਰ। ਆਪਾਂ ਅੱਜ ਕੱਲ੍ਹ ਸੁਣ ਰਹੇ ਹਾਂ ਕਿ ਬਲੋਕੇਜ ਦੇ ਕੇਸਿਸ ਬਹੁਤ ਹੋ ਰਹੇ ਹੈ, ਹਾਰਟ ਅਟੈਕ ਬਹੁਤ ਹੋ ਰਹੇ ਹੈ ਤੇ ਉਹਨਾਂ ਦੇ ਇਲਾਜ ਵਾਸਤੇ ਕਈ ਵਾਰ ਸਾਨੂੰ ਸਟੈਂਟ ਵਗੈਰਾ ਐਡਵਾਈਸ ਕੀਤਾ ਜਾਂਦਾ ਹੈ। ਪਰ ਜਿਹੜੀ ਇਹ ਨਵੀਂ ਟੈਕਨੋਲੋਜੀ ਆਈ ਹੈ, ਇਹਦੇ ਰਿਜ਼ਲਟ ਬਹੁਤ ਅੱਛੇ ਨੇ ਤੇ ਜਦੋਂ ਸਟੈਂਟ ਪਾਉਣ ਲੱਗੇ ਅਸੀਂ ਇੰਟਰਾਵਾਸਕੂਲਰ ਅਲਟਰਾਸਾਊਂਡ ਵਾਲੀ ਜੋ ਮਸ਼ੀਨ ਹੈ, ਜਦੋਂ ਯੂਜ਼ ਕਰਦੇ ਹਾਂ ਤਾਂ ਉਹਦੇ ਵਿੱਚ ਦੁਬਾਰਾ ਬਲੋਕੇਜ ਆਉਣ ਦੇ ਚਾਂਸਸ ਪੇਸ਼ੈਂਟ ਨੂੰ ਬਹੁਤ ਘੱਟ ਜਾਂਦੇ ਹੈ। ਤੇ ਆਪਣੇ ਇਸ ਰੀਜਨ ਦੀ ਇਹ ਪਹਿਲੀ ਐਡਵਾਂਸ ਮਸ਼ੀਨ ਹੈ ਜਿਹਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਫੀਚਰ ਹੈ ਤੇ ਪੇਸ਼ੈਂਟ ਦੇ ਬਲੋਕੇਜ ਵਾਸਤੇ ਇਹ ਬਹੁਤ ਬੈਨੀਫੀਸ਼ੀਅਲ ਹੈ। ਮੈਡੀਸਿਟੀ ਨੋਵਲਟੀ ਚੌਕ ਤੇ ਜੋ ਹੈ।
ਤੇ ਸਰ, ਸ਼ਹਿਰ
ਬਾਰੇ ਮੈਨੂੰ ਜਾਣਕਾਰੀ ਨਹੀਂ ਹੈ। ਆਰਟੀਫੀਸ਼ੀਅਲ ਇੰਟੈਲੀਜੈਂਸ ਵਾਲੀ ਪੂਰੇ Punjab ਦੀ ਇਹ ਪਹਿਲੀ ਮਸ਼ੀਨ ਹੈ ਜੀ ਜਿਹਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ। ਜਦੋਂ ਆਪਾਂ IVUS ਕਰਦੇ ਹਾਂ, ਸਟੈਂਟ ਪਾਉਣ ਤੋਂ ਪਹਿਲਾਂ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਬਲੋਕੇਜ ਕਿੰਨੇ ਪਰਸੈਂਟ ਹੈ ਤੇ ਸਾਨੂੰ ਅਗਰ ਸਟੈਂਟ ਯੂਜ਼ ਕਰਨਾ ਪੈਂਦਾ ਤਾਂ ਕਿੰਨੇ ਸਾਈਜ਼ ਦਾ ਸਟੈਂਟ ਯੂਜ਼ ਕਰਨਾ ਹੈ, ਉਹ ਆਪਣੇ ਆਪ ਹੀ ਪਤਾ ਲੱਗ ਜਾਂਦਾ ਹੈ।
ਸਰ, ਇਹ 'ਚ ਖਰਚਾ ਕਿੰਨਾ ਕੁ ਆਉਂਦਾ?
ਖਰਚਾ ਨੋਮੀਨਲ ਹੀ ਹੈ ਕਿ ਜੋ ਇੱਕ ਸਟੈਂਟ ਦਾ ਅਸੀਂ ਪੈਕੇਜ ਕਰਦੇ ਹਾਂ, ਉਹਦੇ ਵਿੱਚ ਕੇਵਲ 30,000 ਐਡ ਹੋ ਜਾਂਦਾ ਹੈ, ਉਸ ਤੋਂ ਜ਼ਿਆਦਾ ਨਹੀਂ ਐਡ ਹੁੰਦਾ।
ਤੇ ਸਰ
ਪਿਛਲੇ ਇੱਕ ਮਹੀਨੇ ਤੋਂ ਅਸੀਂ ਰੈਗੂਲਰ ਇਹ ਯੂਜ਼ ਕਰ ਰਹੇ ਹਾਂ ਜੀ।
ਇਹਨੂੰ ਕੀ ਰਿਜ਼ਲਟ ਕੀ ਲੱਗ ਰਿਹਾ ਹੈ?
ਰਿਜ਼ਲਟ ਲੌਂਗ ਟਰਮ ਤੇ ਪਤਾ ਲੱਗਦਾ ਹੈ ਕਿ ਜਿੱਦਾਂ ਆਪਾਂ ਸੁਣਦੇ ਹਾਂ ਕਿ ਜੀ ਅੱਜ ਸਟੈਂਟ ਪਿਆ, 2 ਸਾਲ ਬਾਅਦ ਬਲੋਕੇਜ ਆ ਗਈ ਦੁਬਾਰਾ। ਇਹਦਾ ਇਹ ਹੈ ਕਿ ਕਈ ਸਾਲਾਂ ਤੱਕ ਇਹਦੇ ਰਿਜ਼ਲਟ ਬਹੁਤ ਅੱਛੇ ਰਹਿੰਦੇ ਆ।
ਸਰ
ਇਹ ਹੈ ਕਿ 2 ਦਿਨ ਬਾਅਦ ਪੇਸ਼ੈਂਟ ਡਿਸਚਾਰਜ ਹੋ ਜਾਂਦਾ ਹੈ। ਇਹ ਕੋਈ ਐਡੀਸ਼ਨਲ ਟੈਕਨੋਲੋਜੀ ਨਹੀਂ ਹੈ। ਜਿੱਦਾਂ ਆਪਾਂ ਨਾਰਮਲ ਸਟੈਂਟ ਪਾਉਨੇ ਆ, ਜਿਹੜੇ ਨਾਰਮਲ ਸਟੈਂਟ ਪਾਉਣ ਲੱਗੇ ਪੇਸ਼ੈਂਟ ਅਗਲੇ ਦਿਨ ਹੀ ਘਰੇ ਚਲਾ ਜਾਂਦਾ ਹੈ, ਇਹ ਟੈਕਨੋਲੋਜੀ ਦੇ ਵਿੱਚ ਵੀ ਅਗਲੇ ਦਿਨ ਹੀ ਘਰੇ ਚਲਾ ਜਾਂਦਾ ਹੈ। ਹਾਰਟ ਦੇ ਪੇਸ਼ੈਂਟ ਨੂੰ ਅਸੀਂ ਕਹਿੰਦੇ ਹਾਂ ਕਿ ਤਲੀਆਂ ਚੀਜ਼ਾਂ ਵਗੈਰਾ ਨਹੀਂ ਲੈਣੀਆਂ, ਫਾਸਟ ਫੂਡ ਨਹੀਂ ਲੈਣਾਗਾ, ਇਹ ਸਾਰੀਆਂ ਚੀਜ਼ਾਂ ਦਾ ਤੇ ਸੈਰ ਵਗੈਰਾ ਰੈਗੂਲਰ ਅਸੀਂ ਕਰਨ ਵਾਸਤੇ ਕਹਿੰਦੇ ਹਾਂ।
I am Doctor Rishabh Sehgal, ਮੈਂ ਗੈਸਟ੍ਰੋਐਂਟਰੋਲੋਜਿਸਟ ਐਂਡ ਹੈਪੇਟੋਲੋਜਿਸਟ ਹਾਂ। ਮੈਂ ਅਮਨਦੀਪ ਮੈਡੀਸਿਟੀ 'ਚ ਕੰਮ ਕਰ ਰਿਹਾ ਪਿਛਲੇ 5 ਸਾਲ ਤੋਂ। ਅੱਜ ਅਸੀਂ ਬੇਸਿਕਲੀ ਇੱਕ ਕਾਨਫਰੰਸ ਕੀਤੀ ਸੀਗੀ ਅਨਾਉਂਸ ਕਰਨ ਲਈ ਕਿ ਸਾਡੇ ਕੋਲ ਇੱਕ ਐਡਵਾਂਸ ਹੋਰ ਮਸ਼ੀਨ ਆ ਗਈ ਹੈ, EUS ME3। ਉਹ ਦੁਨੀਆ ਦੀ ਸਭ ਤੋਂ ਐਡਵਾਂਸ ਮਸ਼ੀਨ ਹੈਗੀ ਹੈ। ਇਸ ਮਸ਼ੀਨ ਲਈ ਪੇਸ਼ੈਂਟਸ ਲਈ ਕਾਫੀ ਫਾਇਦਾ ਹੋਏਗਾ। ਇਹਦਾ ਬੇਸਿਕਲੀ ਅਸੀਂ ਦੇਖ ਸਕਦੇ ਹਾਂ ਕਿ ਇਸ ਮਸ਼ੀਨ ਨਾਲ ਅਸੀਂ ਅਰਲੀ ਬਿਮਾਰੀਆਂ ਨੂੰ ਜਲਦੀ ਫੜਨ ਦੇ ਵਿੱਚ ਸਾਨੂੰ ਮਦਦ ਮਿਲੇਗੀ, ਜਿਵੇਂ ਕਿ ਪੇਟ ਦੀਆਂ ਬਿਮਾਰੀਆਂ ਦੇ ਵਿੱਚ ਪੈਂਕਰੀਆਸ ਦੀ ਕੁਝ ਗੱਠਾਂ ਹੋਣ, ਲੀਵਰ ਦੀ ਜਾਂ ਫਿਰ ਪੇਟ ਦੀਆਂ, ਸਟਮਕ ਦੀਆਂ। ਸੋ ਉਹਦੀ ਅਰਲੀ ਡਿਟੈਕਸ਼ਨ ਪੋਸੀਬਲ ਹੋਏਗੀ। ਅਰਲੀ ਡਿਟੈਕਸ਼ਨ ਪੋਸੀਬਲ ਹੋਏਗੀ ਤੇ ਫਿਰ ਪੇਸ਼ੈਂਟ ਨੂੰ ਲੇਟਰ ਔਨ ਟ੍ਰੀਟਮੈਂਟ ਜਲਦੀ ਹੋਏਗਾ ਔਰ ਜਲਦੀ ਠੀਕ ਹੋਏਗਾ। ਇਸ ਮਸ਼ੀਨ ਰਾਹੀਂ ਵੀ ਅਸੀਂ ਨਾਲ ਡਿਟੈਕਸ਼ਨ ਦੇ ਇਲਾਵਾ ਉਹਨਾਂ ਇਲਾਜ ਵੀ ਕਰ ਸਕਦੇ ਹਾਂ। ਸੋ ਥੈਰੇਪੈਟਿਕ ਕੰਮ ਵੀ ਹੁੰਦਾ ਹੈ। ਕੁਝ ਬਿਮਾਰੀਆਂ ਜਿਨ੍ਹਾਂ ਨਾਲ ਅਸੀਂ ਦੇਖਦੇ ਹਾਂ ਕਿ ਬਾਹਰੋਂ ਸਰਜੀਕਲੀ ਅਪਰੋਚ ਨਹੀਂ ਹੋ ਸਕਦੀਆਂ ਜਾਂ ਪੇਸ਼ੈਂਟ ਸਰਜੀਕਲੀ ਫਿਟ ਨਹੀਂ ਹੈ, ਜਿਵੇਂ ਕਿ ਮੰਨ ਲਓ ਕਾਰਡਿਕ ਪੇਸ਼ੈਂਟ ਹੈ ਆਪਣਾ, ਉਹਨੂੰ ਕਿਡਨੀ ਦੀ ਪ੍ਰੋਬਲਮ ਹੈ ਜਾਂ ਲੰਗਸ ਦੀ ਪ੍ਰੋਬਲਮ, ਜਿਹਦੇ ਕਾਰਨ ਉਹ ਬਾਹਰੋਂ ਅਨਸਥੀਸੀਆ ਲਈ ਫਿਟ ਨਹੀਂ ਹੈਗਾ, ਉਹਨਾਂ ਪੇਸ਼ੈਂਟਸ ਲਈ ਵੀ ਇਹ ਮਸ਼ੀਨ ਰਾਹੀਂ ਅਸੀਂ ਪਿੱਤੇ ਦੀ ਜਿਹੜੀ ਸੋਜਿਸ਼ ਹੈ ਉਹਨੂੰ ਆਪਾਂ ਠੀਕ ਕਰ ਸਕਦੇ ਹਾਂ, ਗੈਸਟ੍ਰੋਜੇਜੁਨੋਸਟਮੀ ਕਰ ਸਕਦੇ ਹਾਂ, ਲੀਵਰ ਦੇ ਵਿੱਚ ਸਟੰਟ ਪਾ ਸਕਦੇ ਹਾਂ, ਸੋ ਲੀਵਰ ਚੋਂ ਬਾਇਓਪਸੀ ਲੈ ਸਕਦੇ ਹਾਂ, ਕਾਫੀ ਪ੍ਰੋਸੀਜਰ ਕਰ ਸਕਦੇ ਹਾਂ, ਜਿਹਦੇ ਕਾਰਨ ਜਿਹੜੇ ਪੇਸ਼ੈਂਟ ਪਹਿਲਾਂ ਸਾਡੇ ਕੋਲ ਲੱਗਦਾ ਸੀ ਕਿ ਇਹ ਫਿਟ ਨਹੀਂ ਹੈ, ਜਿਨ੍ਹਾਂ ਨੂੰ ਸਾਨੂੰ ਲੱਗਦਾ ਸੀ ਕਿ ਇਹ ਆਪਾਂ ਨਾਰਮਲ ਲੈ ਕੇ ਜਾਵਾਂਗੇ ਤੇ ਰਿਸਕ ਰਹੇਗਾ, ਉਹ ਪੇਸ਼ੈਂਟਸ ਵੀ ਇਹਦੇ ਥਰੂ ਕਵਰ ਹੁੰਦੇ ਨੇ। ਸੋ ਉਹਨਾਂ ਦਾ ਜਲਦੀ ਡਾਇਗਨੋਸ ਤੇ ਟ੍ਰੀਟਮੈਂਟ ਦੇ ਵਿੱਚ ਇਹਨਾਂ ਕਾਫੀ ਮਦਦ ਮਿਲੇਗੀ।
ਕਿੰਨੀਆਂ ਮਸ਼ੀਨਾਂ?
SME3 ਇੱਕ ਹੀ ਮਸ਼ੀਨ ਹੈ, ਇਹ Amritsar 'ਚ ਹੋਰ ਕਿਤੇ ਨਹੀਂ ਹੈਗੀ।
ਠੀਕ ਹੈ, ਤੇ ਇਹ ਤੋਂ
ਔਰ ਦੇ ਵਿੱਚ ਵੀ ਆਪਾਂ ਜੇ ਕਹੀਏ DMC ਵੀ ਨਹੀਂ ਹੈਗੀ ਇਹ, Punjab ਦੇ ਵਿੱਚ ਸਾਨੂੰ ਚੰਡੀਗੜ੍ਹ ਮਿਲੇਗੀ, ਬਾਕੀ ਜਗ੍ਹਾ ਇੱਕ ਅੱਧੀ ਜਗ੍ਹਾ ਹੋਰ ਹੋਏਗੀ, ਬਟ ਬਾਕੀ ਜਗ੍ਹਾ ਕਿਸੇ ਹੋਰ ਕੰਪਨੀ ਔਰ ਉਹ ਵੀ ME3 most advance ਹੋ ਜਾਏਗਾ। ਇਹ ਨਹੀਂ, ਇਹ ਤੇ ਮੈਂ ਸਟੰਟ ਵਾਲਾ ਹਾਰਟ ਵਾਲਾ ਕੰਮ ਨਹੀਂ ਹੈ ਇਹ। ਇਹਦੇ ਵਿੱਚ ਮਤਲਬ ਉਹ ਅਲੱਗ ਸੀਗਾ ਔਰ ਉਹ ਜਿਹੜੇ ਕਾਰਡੀਅਕ ਵਾਲਾ ਜਿਹੜੇ ਲੈ ਕੇ ਇਕਵਿਪਮੈਂਟ ਉਹਦੇ ਲਈ ਸੀਗਾ। ਸਾਡੇ ਵਿੱਚ ਇਹਦਾ ਬੇਸਿਕਲੀ ਹੈ, ਇਹ ਜਿਹੜਾ EUS ਹੈਗਾ, ਇਹਦਾ ਇੱਕ ਪ੍ਰੋਸੀਜਰ ਕੋਸਟ 18,000 ਰੁਪਏ ਔਰ 18,000 ਕੋਸਟ ਦਾ, ਲੇਕਿਨ ਆਪਾਂ ਜੇ ਓਵਰਆਲ ਦੇਖੀਏ, ਓਵਰਆਲ ਜਲਦੀ ਡਾਇਗਨੋਸ ਤੇ ਟ੍ਰੀਟਮੈਂਟ ਤੇ ਹੋਸਪਿਟਲ ਸੇ ਘਟਦਾ ਹੈ, ਤਾਂ ਓਵਰਆਲ ਪੇਸ਼ੈਂਟ ਲਈ ਇਹ ਇਕਨੋਮਿਕ ਰਹਿੰਦਾ ਹੈ।
ਠੀਕ ਹੈ, ਠੀਕ ਹੈ।